ਇਹ ਸਿੱਧੀ ਰੋਡ ਕਿਉਂ ਨਹੀਂ ਜਾਂਦੀ ਹੈ?
ਪੁਲੀ ਦੀ ਪ੍ਰੋਬਲਮ ਹੈ ਜੀ, ਪੁਲੀ ਕੋਈ ਦਬ ਗਈ, ਉਹਦੇ ਕਰਕੇ ਸਾਰੀਆਂ ਗੱਡੀਆਂ ਹੈਵੀ ਉੱਧਰ ਕਰਤੀਆਂ।
ਕਿੰਨੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ?
ਉਹ ਅੱਧਾ ਅੱਧਾ ਪੌਣਾ ਪੌਣਾ ਘੰਟਾ ਫਾਲਤੂ ਲੱਗਦਾ ਜੀ।
ਕੀ ਕੀ ਸਮੱਸਿਆਵਾਂ ਆ ਰਹੀਆਂ ਤੁਹਾਨੂੰ ਹਜੇ ਤੱਕ? ਕੀ
ਕੋਈ ਕੁਛ ਨਹੀਂ ਕਰਦਾ ਕਿਸੇ ਦਾ, ਸਿਰਫ ਆਪਣੀ ਮਿਹਨਤ ਕਰਕੇ ਖਾਣਾ ਪੈਂਦਾ।
ਕੀ ਲੱਗਦਾ ਕਿਹੜੀ ਪਾਰਟੀ ਭਲਾ ਕਰ ਸਕਦੀ ਹੈ ਔਰ ਕਿਹਨੇ ਭਲਾ ਕੀਤਾ FatehgarhSahib ਦਾ?
ਸਾਡੇ ਕੰਦੇ ਤਾਂ ਕੋਈ ਵੀ ਨਹੀਂ ਕਰਦੀ ਬਸ।
ਦੇਖੋ, ਜਿਹੜੀ aam aadmi party ਸਰਕਾਰ ਹੈ, ਇਹ ਸੋਚ ਕੇ ਲਿਆਏ ਸੀ ਵੀ ਕਰਪਸ਼ਨ ਖਤਮ ਹੋਏਗੀ ਤੇ ਜੋ ਵੀ ਵਿਕਾਸ ਦੇ ਕੰਮ ਹੈ ਬਹੁਤ ਜ਼ਿਆਦਾ ਹੋਣਗੇ ਤੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਸਭ ਤੋਂ ਜ਼ਿਆਦਾ ਇਹਨਾਂ ਤੋਂ ਐਕਸਪੈਕਟੇਸ਼ਨ ਸੀਗੀ, ਬਟ ਇਹ ਸਭ ਤੋਂ ਉਲਟ ਹੋਇਆ ਜੀ ਕੰਮ।
ਆਪਸ਼ਨ ਨਹੀਂ ਹੈਗੇ ਹੋਰ, ਇਹ ਚਾਰ ਹੀ ਆਪਸ਼ਨ ਨੇ।
ਜਿਹੜੀ ਆਪਸ਼ਨ ਹੈ ਕਿ aam aadmi party ਨੂੰ ਦਿੱਤੇ ਸੀ, ਉਹ ਲਾਸਟ ਆਪਸ਼ਨ ਸੀ, ਹੁਣ ਕੋਈ ਆਪਸ਼ਨ ਨਹੀਂ।
ਵਧੀਆ ਕੰਮ ਹੋ ਰਿਹਾ ਜੀ ਸਾਹਿਬ bhagwamtmann ਦੇ ਇਹਦੇ ਚ ਜੀਪੀ ਨੂੰ ਅਸੀਂ ਵੋਟਾਂ ਪਾਵਾਂਗੇ।
ਐਮਪੀ ਕੌਣ ਆ FatehgarhSahib ਦਾ?
ਪਤਾ ਨਹੀਂ।
punjab ਦਾ ਮੁੱਖ ਮੰਤਰੀ ਕੌਣ ਆ?
ਨਰਿੰਦਰ ਮੋਦੀ।
ਯੂਥ ਦੇ ਲਈ ਤਾਂ ਜੀ ਪਹਿਲਾਂ ਕਿ ਜਿਹੜਾ ਆਪਾਂ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਸਾਰੇ ਪਾਸੇ ਨਸ਼ਾ ਜ਼ਿਆਦਾ ਹੈ, ਉਹਦੇ ਲਈ ਮਤਲਬ ਨਸ਼ਾ ਬੰਦ ਹੋਣਾ ਚਾਹੀਦਾ ਜੀ। ਪਿੰਡ ਪਿੰਡ, ਹਰੇਕ ਪਿੰਡ ਪਿੰਡ ਗਰਾਊਂਡ ਹੋਣੇ ਚਾਹੀਦੇ ਆ ਜੀ।
ਸਤਿ ਸ਼੍ਰੀ ਅਕਾਲ, my punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ jaiverma. ਅੱਜ ਚੋਣ ਸਵਾਰੀ ਕਰ ਰਹੇ ਹਾਂ, ਚੋਣ ਸਵਾਰੀ ਕਰ ਰਹੇ ਹਾਂ LokSabha ਹਲਕਾ ਸ਼੍ਰੀ FatehgarhSahib ਦੇ ਵਿੱਚ। ਜਾਣਾਂਗੇ ਕੀ ਕੀ ਸਮੱਸਿਆਵਾਂ ਨੇ ਤੇ ਕਿੰਨਾ ਵਿਕਾਸ ਕਾਰਜ ਜਿਹੜੇ ਨੇ ਇੱਥੇ ਦੇ ਐਮਪੀ ਨੇ ਕਰਾਇਆ ਤੇ ਕਿੰਨੇ ਸਵਾਲ ਚੱਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਵੱਲੋਂ, ਉਹਨਾਂ ਤੋਂ ਵੀ ਸਵਾਲ ਕਰਾਂਗੇ। ਆਖਰ ਹੁਣ ਲੋਕਾਂ ਤੋਂ ਸਵਾਲ ਕਰ ਲੈਂਦੇ ਆ ਕਿ ਇਸ ਰੂਟ ਦੇ ਵਿੱਚ ਕੀ ਕੀ ਸਮੱਸਿਆਵਾਂ ਆ ਰਹੀਆਂ ਨੇ, ਫਤਿਹਗੜ੍ਹ ਦੀ ਕੀ ਸਮੱਸਿਆਵਾਂ ਨੇ ਔਰ ਫਤਿਹਗੜ੍ਹ ਦੇ LokSabha ਦੇ ਜਿਹੜੇ ਹਲਕੇ ਨੇ ਉਹਨਾਂ ਦੇ ਵਿੱਚ ਕੀ ਕੁਝ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ। ਸਭ ਤੋਂ ਪਹਿਲਾਂ ਰੂਟ ਦਿਖਾ ਦਿੰਦੇ ਆ, ਕੈਮਰਾਮੈਨ ਨੂੰ ਕਹੂੰਗਾ ਕਿ ਪਹਿਲੇ ਬਾਹਰ ਦੀਆਂ ਤਸਵੀਰਾਂ ਦਿਖਾ ਦਿਓ। ਇਹ ਰੂਟ ਹੈਗਾ ਤੇ ਗੱਲਬਾਤ ਕਰ ਲੈਂਦੇ ਹਾਂ ਸਰਦਾਰ ਸਾਹਿਬ ਦੇ ਨਾਲ। ਸਰ, ਇੱਥੇ ਕਿੱਥੇ ਮੋੜ ਰਹੇ ਹੋ ਗੱਡੀ?
ਇਹ ਲਿੰਕ ਰਸਤੇ ਨੂੰ ਆਏ, ਇਹ ਸੈਂਪਲਾ ਸਾਹਿਬ ਹੋ ਕੇ ਸੈਂਪਲੀ ਸੈਂਪਲੇ ਨੂੰ ਹੋ ਕੇ ਚੁੰਨੀ ਨਿਕਲਦਾ ਰਸਤਾ।
ਇਹ ਸਿੱਧੀ ਰੋਡ ਕਿਉਂ ਨਹੀਂ ਜਾਂਦੀ ਹੈ?
ਪੁਲੀ ਦੀ ਪ੍ਰੋਬਲਮ ਹੈ ਜੀ, ਪੁਲੀ ਕੋਈ ਦਬ ਗਈ, ਉਹਦੇ ਕਰਕੇ ਸਾਰੀਆਂ ਗੱਡੀਆਂ ਹੈਵੀ ਉੱਧਰ ਕਰਤੀਆਂ।
ਕਿੰਨੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ?
ਉਹ ਅੱਧਾ ਅੱਧਾ ਪੌਣਾ ਪੌਣਾ ਘੰਟਾ ਫਾਲਤੂ ਲੱਗਦਾ ਜੀ। ਸਾਰੀਆਂ ਹੈਵੀ ਗੱਡੀਆਂ, ਕੋਈ ਸਾਈਡ ਦੇਣ ਨੂੰ ਜਗ੍ਹਾ ਨਹੀਂ ਹੈ।
ਡਰਾਈਵਰ ਸਾਹਿਬ, ਫਿਰ ਇੱਧਰ ਮੁੜ ਕੇ ਪਿੰਡਾਂ ਦੇ ਵਿੱਚੋਂ ਜਾਣਾ, ਟਾਈਮ ਕਿੰਨਾ ਖਰਾਬ ਹੋ ਰਿਹਾ ਔਰ ਕੀ ਸੋਚਦੇ ਹੋ ਕਿ ਆਖਰ ਸਵਾਰੀਆਂ ਵੀ ਇੰਨੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਪਿੰਡਾਂ ਦੇ ਵਿੱਚ?
ਐਂ ਕਰੋ, ਇਸ ਤੋਂ ਬਾਅਦ ਉਹ ਗੱਡੀ ਆ ਰਹੀ ਹੈ, ਉਹਦੇ ਨਾਲ ਚੜ੍ਹ ਜਿਓ, ਉਹ ਗੱਡੀ ਨਾਲ ਚੜ੍ਹ ਜਿਓ, ਉਹ ਦੱਸ ਦੂਗੀ ਸਮੱਸਿਆ ਵੀ ਵੇਖ ਲਿਓ ਰਾਹ ਕਿੱਦਾਂ ਦਾ ਜਿੱਥੇ ਆਪਣਾ ਗੱਡੀਆਂ ਵਾਰਦੇ।
ਉਹ ਇੱਧਰ ਹੋ ਕੇ ਜਾਊਗੀ?
ਤੇ
ਉਹ ਗੱਡੀ ਚੜ੍ਹ ਜਾਓ, ਉਹਦੇ ਇੱਧਰ ਨੂੰ ਜਾਣਾ, ਉੱਧਰ ਨੂੰ ਇਹ ਸਾਰਾ ਤੁਹਾਨੂੰ ਸੇਮ ਰੂਟ ਦਿਖ ਜੂਗਾ, ਉਹ ਕਿਹੜਾ ਰੂਟ ਜਾਣਾ।
ਬਿਲਕੁਲ, ਤੇ ਉਹ ਵੀ ਤਸਵੀਰਾਂ ਬਾਅਦ ਚ ਉਸ ਗੱਡੀ ਦੀਆਂ ਵੀ ਦਿਖਾਵਾਂਗੇ, ਪਹਿਲੇ ਸਮੱਸਿਆਵਾਂ ਜਿਹੜੀਆਂ ਨੇ ਉਹ ਜਾਣ ਲੈਂਦੇ ਆ। ਆਂਦੇ ਹੋਏ ਅਸੀਂ ਉਹ ਰੂਟ ਵੀ ਤੁਹਾਨੂੰ ਦਿਖਾਵਾਂਗੇ ਤੇ ਰੂਟ ਦੀ ਕਾਫੀ ਪ੍ਰੋਬਲਮ ਹੈ ਔਰ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਔਰ ਅੱਗੇ ਜਾ ਕੇ ਗੱਲ ਕਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਦੇ ਜਿਹੜੇ ਲੋਕਲ ਲੋਕ ਨੇ ਉਹ ਕਿਹੜੇ ਸਿਆਸਤਦਾਨ ਨੂੰ ਸਪੋਰਟ ਕਰਦੇ ਨੇ। ਬੱਸ ਦੇ ਵਿੱਚ ਭੀੜ ਕਾਫੀ ਹੈਗੀ ਹੈ, ਇਹ ਬੱਸ FatehgarhSahib ਜਾ ਰਹੀ ਹੈ ਤੇ ਇੱਥੇ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਸੋਚਦੇ ਨੇ ਹਲਕੇ ਬਾਰੇ। ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਆਖਰ ਕਿੰਨਾ ਕੰਮ ਇੱਧਰ ਕਈ ਪਿਛਲੇ ਸਾਲਾਂ ਦੇ ਵਿੱਚ ਐਮਪੀ ਵੱਲੋਂ ਕਰਾਇਆ ਗਿਆ ਤੇ ਕਿਹੜੀ ਕਿਹੜੀ ਸਮੱਸਿਆ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਰਿਹਾ ਹੈ
ਨਹੀਂ, ਵਧੀਆ ਕੰਮ ਹੋ ਰਿਹਾ ਜੀ ਸਾਹਿਬ ਭਗਵੰਤ ਮਾਨ ਦੇ ਇਹਦੇ ਚ। ਜੀਪੀ ਨੂੰ ਅਸੀਂ ਵੋਟਾਂ ਪਾਵਾਂਗੇ।
ਪਿਛਲੇ ਦੋ ਸਾਲਾਂ ਦੇ ਵਿੱਚ? ਔਰ ਜਿਹੜੇ ਐਮਪੀ ਨੇ ਉਹਨਾਂ ਨੇ ਕਿੰਨੇ ਕੰਮ ਕਰਾਏ ਆ
ਬਹੁਤ ਵਧੀਆ ਕੰਮ ਕਰ ਰਹੇ ਜੀ ਉਹਨਾਂ ਨੇ, ਆਪਣੇ ਜੀਪੀ ਨੇ, ਐਮਐਲਏ ਨੇ ਸਾਡੇ ਨੇ।
ਜਿਹੜੇ ਐਮਪੀ ਨੇ? ਐਮਪੀ ਪਤਾ ਕੌਣ ਹੈ ਇੱਥੇ ਦੇ LokSabha ਹਲਕੇ ਦੇ?
ਹਾਂਜੀ, ਹੁਣ ਜੀਪੀ ਜੀਪੀ ਵਧੀਆ ਕੰਮ।
ਉਹ ਤਾਂ ਕੈਂਡੀਡੇਟ ਨੇ, ਹਲੇ ਐਮਪੀ ਬਣੇ ਨਹੀਂ ਉਹ। ਜਿਹੜੇ ਐਮਪੀ ਕੌਣ ਹੈ ਪਤਾ
ਨਾ ਉਹਨਾਂ ਉਹ ਤਾਂ ਸਾਨੂੰ ਜਾਣਦੇ ਵੀ ਨਹੀਂ ਜੀ ਉਹ ਪਹਿਲੇ ਤੇ ਜਿਹੜੇ ਡਾਕਟਰ।
ਤੁਹਾਨੂੰ? ਇਹ ਨਹੀਂ ਪਤਾ ਐਮਪੀ ਕੌਣ ਹੈ?
ਨਾ ਜੀ ਨਾ ਜੀ, ਉਹਨਾਂ ਦਾ ਨਹੀਂ ਪਤਾ ਸਾਨੂੰ।
amarsingh ਬਾਰੇ ਨਹੀਂ ਪਤਾ?
ਨਾ ਨਹੀਂ ਨਾ, ਉਹ ਨਹੀਂ ਸਾਨੂੰ ਜਾਣਦੇ, ਨਾ ਸਾਡੇ ਆਏ ਆ ਜੀ ਉਹ ਕਦੇ।
ਕਦੇ ਆਏ ਨਹੀਂ, ਕਦੇ ਮਿਲੇ ਨਹੀਂ।
ਨਾ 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 ਨਾ, ਨਾ ਕਿਤੇ ਮਿਲਿਆ ਸਾਨੂੰ, ਸਾਡੇ ਤਾਂ ਆਏ ਨਹੀਂ ਜੀ ਉਹ। ਹੂੰ ਅਸੀਂ ਤਾਂ ਜੇਪੀ ਨੂੰ ਜਾਣਦੇ ਹਾਂ, ਸਾਡੇ ਹਲਕੇ ਤੋਂ ਪਹਿਲਾਂ ਐਮਐਲਏ ਦਾ, ਇਹਨੂੰ ਵੋਟਾਂ ਪਾਉਣੀਆਂ ਸੀ ਜੀ।
ਉਹ ਜਿਹੜੇ ਝਾੜੂ ਤੋਂ ਖੜੇ ਆ,
ਹਾਂਜੀ, ਝਾੜੂ ਖੜ੍ਹਿਆ ਜੀ, ਉਹਨੂੰ ਵੋਟਾਂ ਪਾਉਣੀਆਂ ਜੀ।
ਕਿੰਨੀ ਉਮੀਦਾਂ ਨੇ ਉਹਨਾਂ ਤੋਂ?
ਹਾਂਜੀ, ਪੂਰੀ ਉਮੀਦ ਆ ਜੀ, ਪੂਰੀ ਉਮੀਦ ਆ ਉਹਨਾਂ ਨੂੰ ਬਣਾ ਕੇ।
ਕਿੰਨੀਆਂ ਬਣ ਜੂਗੇ ਐਮਪੀ ਇੱਧਰੋਂ?
ਹਾਂ ਹਾਂਜੀ ਹਾਂ, ਪੱਕਾ ਸੌ ਪਰਸੈਂਟ ਜੀ।
ਚਰਚਾਵਾਂ ਕੀ ਚੱਲ ਰਹੀਆਂ ਨੇ?
ਇਹ- ਇਹਦੇ ਹੀ ਚੱਲਦੇ ਆ ਝਾੜੂ ਦੀਆਂ ਜੀ।
ਝਾੜੂ ਦੀਆਂ ਚੱਲ ਰਹੀਆਂ ਨੇ।
ਹਾਂਜੀ।
ਹੋਰ ਵੀ ਗੱਲ ਕਰ ਲੈਂਦੇ ਆ ਭਾਜੀ ਹੋਰਾਂ ਨਾਲ। ਭਾਈ ਤੁਸੀਂ ਲੋਕਲ ਹੋ ਕਿ ਬਾਹਰੋਂ ਹੈ?
ਬਠਿੰਡੇ ਤੋਂ।
ਬਠਿੰਡੇ ਕੀ ਚੱਲ ਰਿਹਾ, ਕੀ ਕੀ ਸਮੱਸਿਆਵਾਂ ਨੇ ਬਠਿੰਡੇ ਦੀਆਂ?
ਨਹੀਂ, ਬਠਿੰਡੇ ਤਾਂ ਬਹੁਤ ਵਧੀਆ, ਕੀ ਸਮੱਸਿਆ ਤਾਂ ਕੋਈ ਨਹੀਂ ਹੁਣ ਤਾਂ ਉੱਥੇ।
ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਖਰ ਕਿੰਨਾ ਕੁ ਵਿਕਾਸ ਤੁਹਾਡੇ ਐਮਪੀ ਨੇ ਕਰਾਇਆ ਹਲਕੇ ਦੇ ਵਿੱਚ?
ਅਸੀਂ ਤਾਂ ਵੀਰੇ ਇੱਕੇ ਗੱਲ ਚਾਹੁੰਦੇ ਆ ਕਿ ਗੁਰਪ੍ਰੀਤ ਸਿੰਘ ਜੀਪੀ ਐਮਪੀ ਦੇ ਵਧੀਆ ਕੈਂਡੀਡੇਟ ਨੇ, ਉਹਨਾਂ ਦਾ ਜਿੱਤਣਾ ਜ਼ਰੂਰੀ ਹੈ ਹਲਕੇ ਦੇ ਵਿਕਾਸ ਲਈ। ਜਿਵੇਂ ਮੈਂ ਚੁੰਨੀ ਤੋਂ ਬਿਲੋਂਗ ਕਰਦਾ, ਚੁੰਨੀ ਦੇ ਵਿੱਚ ਜਿਹੜੇ ਵੀ ਕੰਮ ਹੋਣੇ ਵਾਲੇ ਆ ਉਹ ਜਿੱਤਣ ਤੇ ਵਧੀਆ ਢੰਗ ਨਾਲ ਸਾਨੂੰ ਪੂਰੀ ਉਮੀਦ ਆ ਵੀ ਉਹੀ ਕਰਾ ਸਕਦੇ ਆ ਜਿੱਤ ਕੇ।
ਜਿਹੜੇ congress ਦੇ ਐਮਪੀ ਨੇ ਉਹਨਾਂ ਨੇ ਕਿੰਨੇ ਕੰਮ ਕਰਾਇਆ ਹਜੇ ਤੱਕ?
ਵੀਰੇ ਸਾਨੂੰ ਤਾਂ ਹੁਣ ਗੁਰਪ੍ਰੀਤ ਸਿੰਘ ਜੀਪੀ ਜੀ ਤੋਂ ਉਮੀਦ ਹੈ, ਬਸ ਅਸੀਂ ਇਹੀ ਚਾਹੁੰਦੇ ਆ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹ ਜਿੱਤਣ ਤੇ ਜਿੱਤ ਕੇ ਸਾਡੇ ਪਿੰਡ ਦੇ ਜਿੰਨੇ ਵੀ ਕੰਮ ਹੈ ਤੇ ਬਾਕੀ FatehgarhSahib ਦੇ ਜਿੰਨੇ ਵੀ ਕੰਮ ਹੈ ਸਾਰੇ ਕਰਾ ਸਕਣਗੇ, ਸਾਨੂੰ ਪੂਰੀ ਉਮੀਦ ਹੈ।
ਤੇ ਹੋਰ ਵੀ ਜਾਣ ਲੈਂਦੇ ਹਾਂ, ਪਹਿਲੇ ਕਦੀ ਵੋਟ ਪਾਈ ਹੈ ਬਾਈ? ਵੋਟ ਪਾਈ ਹੈ ਕਦੇ ਪਹਿਲਾਂ?
ਮੈਂ ਤਾਂ ਜੀ ਪਹਿਲੀ ਵਾਰ ਪਾਊਗਾ ਜੀ ਜੀਪੀ ਸਾਹਿਬ ਨੂੰ ਵੋਟ, ਐਤਕੀ ਪੱਕੀ ਓ ਪਾਉਣੀ ਹੈ ਜੀ ਵੋਟ।
ਤੁਸੀਂ ਸਾਰੇ ਗੁਰਪ੍ਰੀਤ ਜੀਪੀ ਦਾ ਨਾਮ ਲੈ ਰਹੇ ਹੋ, ਆਖਰ ਵਜ੍ਹਾ ਕੀ ਹੈ ਇਹਦੇ ਪਿੱਛੇ? ਪਹਿਲੀ ਵਾਰ ਵੋਟ ਪਾਣੀ, ਕੀ ਸੋਚ ਕੇ ਪਾਣੀ ਹੈ?
ਉਹ ਬੰਦਾ ਬਹੁਤ ਵਧੀਆ ਜੀ, ਸਭ ਨੂੰ ਮਿਲਦਾ ਜੀ ਉਹ, ਨਾ ਉਹਦੇ 'ਚ ਹੰਕਾਰ ਹੈ ਕੋਈ, ਬੰਦਾ ਵਧੀਆ ਜੀ ਬਸ।
congress ਨੂੰ ਕਿਉਂ ਨਹੀਂ ਪਾਣੀ ਵੋਟ, ਨਾ ਬੀਜੇਪੀ ਨੂੰ, ਨਾ ਅਕਾਲੀ ਦਲ ਨੂੰ?
ਬਸ ਜੀ, ਸਾਨੂੰ ਤਾਂ ਅਸੀਂ ਤਾਂ ਜੀਪੀ ਨੂੰ ਪਾਉਣੀ ਹੈ ਜੀ ਬਸ ਜੀ।
ਐਮਪੀ ਕੌਣ ਆ FatehgarhSahib ਦਾ?
ਪਤਾ ਨਹੀਂ ਜੀ, ਬਸ ਜੀ ਪਤਾ ਨਹੀਂ ਜੀ।
punjab ਦਾ ਮੁੱਖ ਮੰਤਰੀ ਕੌਣ ਆ?
ਮੁੱਖ ਮੰਤਰੀ ਦੱਸ ਦੇ।
ਨਰਿੰਦਰ ਮੋਦੀ।
ਨਰਿੰਦਰ ਮੋਦੀ ਹੈ। ਠੀਕ ਹੈ, ਹੋਰ ਵੀ ਗੱਲ ਕਰ ਲੈਂਦੇ ਆ ਅੱਗੇ, ਨੌਜਵਾਨ ਹੋਰ ਵੀ ਨੇ। ਬਾਈ ਤੁਹਾਡੇ ਨਾਲ ਆ?
ਹਾਂਜੀ,
ਕਹਿ ਰਹੇ ਕਿ punjab ਦੇ ਮੁੱਖ ਮੰਤਰੀ ਨਰਿੰਦਰ ਮੋਦੀ ਨੇ, ਸਹੀ ਗੱਲ ਹੈ?
bhagwamtmann. ਬਾਤ ਘੱਟ ਹੋ ਗਈ ਹੋਣੀ ਜੀ, ਬਾਤ ਘੱਟ ਚ ਪਤਾ ਨਹੀਂ ਲੱਗਣਾ।
ਆਖਰ ਐਜ਼ ਅ ਯੂਥ ਕੀ ਸੋਚਦੇ ਹੋ ਕਿ ਕਿੱਦਾਂ ਦਾ ਲੀਡਰ ਹੋਣਾ ਚਾਹੀਦਾ ਹੈ ਔਰ ਯੂਥ ਦੇ ਲਈ ਕਿਹੜੇ ਕਿਹੜੇ ਕੰਮ ਕਰਨ ਕਰਨੇ ਚਾਹੀਦੇ ਉਹਨੂੰ?
ਯੂਥ ਦੇ ਲਈ ਤਾਂ ਜੀ ਪਹਿਲਾਂ ਕਿ ਜਿਹੜਾ ਆਪਾਂ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਸਾਰੇ ਪਾਸੇ ਨਸ਼ਾ ਜ਼ਿਆਦਾ ਹੈ, ਉਹਦੇ ਲਈ ਮਤਲਬ ਨਸ਼ਾ ਬੰਦ ਹੋਣਾ ਚਾਹੀਦਾ ਜੀ। ਪਿੰਡ ਪਿੰਡ, ਹਰੇਕ ਪਿੰਡ ਪਿੰਡ ਗਰਾਊਂਡ ਹੋਣੇ ਚਾਹੀਦੇ ਆ ਜੀ, ਅਤੇ ਅਲੱਗ ਅਲੱਗ ਮਤਲਬ ਸੱਭਿਆਚਾਰਕ ਪ੍ਰੋਗਰਾਮ ਹੋ ਗਿਆ, ਕੋਈ ਵੀ ਮਤਲਬ ਫੈਸਟੀਵਲ ਨਵੇਂ ਨਵੇਂ, ਤਾਂ ਜੋ ਮੁੰਡੇ ਜਿਹੜੇ ਕੋਈ ਗਿੱਧੇ 'ਚ, ਕੋਈ ਭੰਗੜੇ 'ਚ ਜਾਂ ਕੋਈ ਹੋਰ ਵੀ ਸਿੰਗਿੰਗ ਕੰਪੀਟੀਸ਼ਨ 'ਚ ਬਈ ਆਪਣਾ ਜਿਹੜਾ ਯੂਥ ਉਹ ਅੱਗੇ ਆਵੇ। ਯੂਥ ਨੂੰ ਰਾਜਨੀਤੀ 'ਚ ਜਾਣਾ ਚਾਹੀਦਾ, ਕਿਉਂਕਿ ਜਿਹੜੇ ਨਵੇਂ ਪੜ੍ਹੇ ਲਿਖੇ ਮੁੰਡੇ ਆ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ।
ਹੋਰ ਵੀ ਗੱਲ ਕਰ ਲੈਂਦੇ ਆ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਚੁੰਨੀ ਤੋਂ ਆਏ ਹੋਗੇ।
ਚੁੰਨੀ ਤੋਂ ਆਏ ਹੋ। ਕਿੱਧਰ ਸਰਹੰਦ ਜਾ ਰਹੇ ਹੋ?
ਹਾਂਜੀ।
ਕੀ ਸੋਚਦੇ ਹੋ ਚੋਣਾਂ ਨੇ ਔਰ ਕੀ ਕੀ ਸਮੱਸਿਆਵਾਂ ਆ ਰਹੀਆਂ ਤੁਹਾਨੂੰ ਹਜੇ ਤੱਕ? ਕੀ
ਇਹ ਤਾਂ ਆਉਂਦੀਆਂ ਨੇ ਬੁਗੇ ਬਹੁਤ, ਕੋਈ ਕੁਛ ਨਹੀਂ ਕਰਦਾ ਕਿਸੇ ਦਾ, ਸਿਰਫ ਆਪਣੀ ਮਿਹਨਤ ਕਰਕੇ ਖਾਣਾ ਪੈਂਦਾ ਹੈ, ਕੋਈ ਨਹੀਂ ਕੁਛ ਕਰਦਾ। ਗਰੀਬਾਂ ਵਾਸਤੇ ਤਾਂ ਕੋਈ ਨਹੀਂ ਕੁਛ ਕਰਦਾ ਹੈਗਾ।
ਬੱਸਾਂ ਫ੍ਰੀ ਨੇ, ਅ, ਸਰਕਾਰੀ ਬਿੱਲ ਫ੍ਰੀ ਆ ਰਹੇ ਆ ਹੁਣ, ਕੀ ਲੱਗਦਾ ਕਿ ਇਹਦੇ ਨਾਲ ਕੋਈ ਸ- ਸਮੱਸਿਆ ਦਾ ਹੱਲ ਨਹੀਂ ਹੋਇਆ?
ਹੋਇਆ ਤਾਂ ਹੈ, ਪਰ ਇਹ ਤਾਂ ਇਹ ਜਿਹੀਆਂ ਦਾ ਕਿਆ ਹੈ ਬੁਗੇ, ਸਰਕਾਰੀ ਨੌਕਰੀਆਂ ਚਾਹੀਦੀਆਂ ਨਾ ਬੱਚਿਆਂ ਨੂੰ। ਬੱਚੇ ਵਿਚਾਰੇ ਇੰਨੇ ਪੜ੍ਹੇ ਲਿਖੇ ਨੇ, ਵਿਚਾਰੇ ਇਸ ਤਰ੍ਹਾਂ ਫਿਰ ਰਹੇ ਨੇ। ਇੱਕ ਨਸ਼ਾ।
ਕੀ ਲੱਗਦਾ ਕੌਣ ਭਲਾ ਕਰ ਸਕਦਾ, ਕੌਣ ਨਸ਼ਾ ਬੰਦ ਕਰ ਸਕਦਾ?
ਪਰਮਾਤਮਾ, ਪਰਮਾਤਮਾ ਹੀ ਉਹਨਾਂ ਨੂੰ ਸਾਥ ਦੇ ਸਕਦਾ ਬੁਗੇ, ਹੋਰ ਕੋਈ ਨਹੀਂ ਦੇ ਸਕਦਾ। ਇਹ ਸਾਰੇ ਬੁਗੇ ਮਤਲਬੀ ਨੇ। ਹਾਂ, ਵੋਟਾਂ ਪਵਾ ਕੇ ਕੋਈ ਨਹੀਂ ਪੁੱਛਦਾ ਕਿਸੇ ਨੂੰ, ਸਭ ਇਹ ਮਤਲਬੀ ਨੇ।
ਸਾਰੀ ਪਾਰਟੀਆਂ ਲੱਗਦੀਆਂ ਇਦਾਂ ਦੀ ਹੈਗੀਆਂ?
ਹਾਂਜੀ, ਸਭ ਮੈਨੂੰ ਤਾਂ ਇਸ ਤਰ੍ਹਾਂ ਦੀ ਲੱਗਦੇ ਨੇ ਬੁਗੇ।
congress, ਅਕਾਲੀ ਦਲ, ਬੀਜੇਪੀ, congress, ਕੋਈ ਨਹੀਂ ਵਧੀਆ ਲੱਗਦਾ ਕਿ ਕੋਈ ਆਏ ਔਰ ਕੋਈ ਵਿਕਾਸ ਕਰ ਸਕਦਾ, ਕਿ ਇਹਦਾ ਐਮਪੀ ਬਣੇ, ਭਾਰਤ ਦੇ ਵਿੱਚ ਸੈਂਟਰ ਦੇ ਵਿੱਚ ਸਰਕਾਰ ਬਣੇ?
ਹਾਂ ਬੁਗੇ, ਤਾਂ ਹੈ, ਕੋਈ ਆਵੇ ਚੰਗਾ ਆਵੇ ਹੈ ਨਾ, ਸ- ਆਪਣੀ ਸ- ਸੰਸਾਰ ਨੂੰ ਵਧੀਆ ਰੱਖੇ।
ਚੰਗਾ ਤਾਂ ਤੁਸੀਂ ਲੈ ਕੇ ਆਣਾ, ਤੁਸੀਂ ਵੋਟਾਂ ਪਾਣੀਆਂ। ਤੁਸੀਂ ਕੀ ਸੋਚਦੇ ਹੋ, ਕੀ ਸੋਚ ਕੇ ਵੋਟਾਂ ਪਾਉਂਗੇ ਹੁਣ?
ਵੋਟਾਂ ਸੋਚਾਂਗੇ ਵੀ ਵਧੀਆ ਬੰਦਾ ਆਵੇ, ਹਰ ਇੱਕ ਇਨਸਾਨ, ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲਣ, ਬੱਚਿਆਂ ਦਾ ਜੀਵਨ ਵਧੀਆ ਬਣੇ, ਨਸ਼ੇ ਸਾਰੇ ਬੰਦ ਹੋ ਜਾਣ, ਬੱਚਿਆਂ ਦੀ ਜ਼ਿੰਦਗੀਆਂ ਬਣਨ ਬਸ।
ਬੀਬੀ ਤੋਂ ਜਾਣ ਲੈਂਦੇ ਹਾਂ। ਬੀਬੀ ਜੀ, ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਅਸੀਂ ਤਾਂ ਵੀਰੇ ਮਜਾਤ ਤੇ ਆਏ ਆ, ਮਜਾਤ।
ਕੀ ਕਹਿਣਾ ਚਾਹੁੰਦੇ ਹੋ, ਵੋਟਾਂ ਨੇ ਔਰ ਕੀ ਕੀ ਸਮੱਸਿਆਵਾਂ ਆ ਰਹੀਆਂ ਤੁਹਾਨੂੰ?
ਵੀਰੇ ਅਸੀਂ ਤਾਂ ਕਿਆ ਕਹਿਣਾ, ਕਰਨਾ ਖਾਣਾ ਵੀਰੇ ਅਸੀਂ ਤਾਂ। ਸਾਨੂੰ ਕਿਹੜੇ ਗੌਰਮੈਂਟ ਨੇ ਇੱਥੇ ਬੋਰੀਆਂ ਘੇਰਨੀ ਵੀਰੇ, ਅਸੀਂ ਤਾਂ ਕਰੂੰਗੇ ਨਾ ਵੀਰੇ, ਤਾਂ ਹੀ ਖਾਵਾਂਗੇ। ਸਾਡੇ ਜਿਹੜੇ ਹੁਣ ਕਈ ਕਹਿੰਦੇ ਨੇ ਅਹ ਜਿਹੜੇ ਮ, ਤੇ ਨੌਕਰੀਆਂ ਕਰਦੇ ਆ ਵੀ ਉਹਨਾਂ ਨੂੰ ਕੋਈ ਰਾਸ਼ਨ ਵੀ ਨਹੀਂ ਚਾਹੀਦਾ, ਉਹਨਾਂ ਨੂੰ ਕੁਛ ਨਹੀਂ ਚਾਹੀਦਾ। ਵੋਟਾਂ ਨੂੰ ਵੀ ਤਾਂ ਆਉਂਦਾ ਹੀ ਆ ਸਾਡੇ ਕੋਲ, ਪਿਲਸਣ ਵਾਲਿਆਂ ਨੂੰ ਵੋਟਾਂ ਵੀ ਨਾ ਹੁਣ ਲੈਣਾ, ਠੀਕ ਨੀ? ਹੁਣ ਅਹ, ਅਗਲੇ ਕਹਿੰਦੇ ਨੇ ਇਹ ਪਿਲਸਣ ਲੈਂਦੇ ਆ, ਪਿਲਸਣ ਨੇ ਜੇ ਪੈਂਤੀ ਸਾਲ ਅਗਲਾ ਚਾਲੀ ਸਾਲ ਗਾਲਦਾ ਹੈ, ਤਾਂ ਗੌਰਮੈਂਟ ਪਿਲਸਣ ਲਾਉਂਦੀ ਆ। ਗੌਰਮੈਂਟ ਉਂਝ ਨਹੀਂ ਜਿਹੜੀ ਵਿਹਲੇ ਨੂੰ ਘਰਾਂ ਦੇ ਦੂ ਅਗਲਾ ਪਿਲਸਣ ਦੇ ਦੂਗੀ ਵੀਰੇ ਫੇਰ।
ਕੀ ਲੱਗਦਾ ਕਿਹੜੀ ਪਾਰਟੀ ਭਲਾ ਕਰ ਸਕਦੀ ਹੈ ਔਰ ਕੀ ਕਿਹਨੇ ਭਲਾ ਕੀਤਾ FatehgarhSahib ਦਾ?
ਵੀਰੇ ਸਾਡੇ ਕੰਦੇ ਤਾਂ ਕੋਈ ਵੀ ਨਹੀਂ ਕਰਦੀ। ਬਸ ਸਾਡੇ ਵੀਰੇ ਮੈਂ ਫੋਨ ਸੁਣ ਲਵਾਂ।
ਬੀਬੀ ਜੀ ਦਾ ਫੋਨ ਆ ਗਿਆ, ਫੋਨ ਸੁਣਨ ਲੱਗ ਗਏ ਤੇ ਹੋਰ ਗੱਲ ਕਰ ਲੈਂਦੇ ਆ ਕਿ ਆਖਰ। ਭਾਈ ਅਹ, ਕੀ ਨਾਂ ਹੈ ਜੀ ਤੁਹਾਡਾ?
ਪੰਕਜ। ਪੰਕਜ।
ਅਹ, ਇੱਥੇ ਲੋਕਲ ਹੀ ਰਹਿਣ ਵਾਲੇ ਹੋ ਬਾਹਰੋਂ?
ਫਿਰੋਜ਼ਪੁਰ ਤੋਂ, ਫਿਰੋ- ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ ਆਏ ਹੋ। ਇੱਥੇ ਅਹ, FatehgarhSahib ਜਾ ਰਹੇ ਹੋ, ਕਿੱਥੇ ਜਾ ਰਹੇ ਹੋ?
ਖੰਨੇ ਜਾ ਰਹੇ, ਖੰਨੇ।
ਕੀ ਕੀ ਸਮੱਸਿਆਵਾਂ ਆ ਰਹੀਆਂ ਫਿਰੋਜ਼ਪੁਰ ਤੋਂ ਹੁਣ ਤੱਕ? ਕੀ ਸੋਚ ਰਹੇ ਹੋ ਕਿ ਇਹ ਕੰਮ ਸਰਕਾਰਾਂ ਵੱਲੋਂ ਕਰਾਏ ਜਾਣ, ਯੂਥ ਦਾ ਭਲਾ ਹੋ ਜੇ, ਆਮ ਲੋਕਾਂ ਦਾ, ਗਰੀਬਾਂ ਦਾ ਭਲਾ ਹੋ ਜਾਵੇ?
ਦੇਖੋ, ਜਿਹੜੀ aam aadmi party ਸਰਕਾਰ ਹੈ, ਇਹ ਸੋਚ ਕੇ ਲਿਆਏ ਸੀ ਵੀ ਕਰਪਸ਼ਨ ਖਤਮ ਹੋਏਗੀ ਤੇ ਜੋ ਵੀ ਵਿਕਾਸ ਦੇ ਕੰਮ ਹੈ ਬਹੁਤ ਜ਼ਿਆਦਾ ਹੋਣਗੇ ਤੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਸਭ ਤੋਂ ਜ਼ਿਆਦਾ ਇਹਨਾਂ ਤੋਂ ਐਕਸਪੈਕਟੇਸ਼ਨ ਸੀਗੀ, ਬਟ ਇਹ ਸਭ ਤੋਂ ਉਲਟ ਹੋਇਆ ਜੀ ਕੰਮ। ਲਾਅ ਐਂਡ ਆਰਡਰ ਤਾਂ ਇੰਨਾ ਖਰਾਬ ਹੈ ਅੱਜ ਕੱਲ੍ਹ punjab ਦਾ ਕਿ ਮਤਲਬ ਜੋ ਪਹਿਲਾਂ ਸਰਕਾਰ ਆਈ ਹੈ congress ਜਾਂ ਬੀਜੇਪੀ ਦੀ, ਉਸ ਤੋਂ ਮਤਲਬ ਬਹੁਤ ਹੀ ਮਾੜਾ ਹਾਲ ਹੈ ਤੇ ਉਹ ਇਹ ਇਹ ਚੀਜ਼ ਤਾਂ ਬਹੁਤ ਜ਼ਿਆਦਾ ਐਕਸਪੈਕਟ ਨਹੀਂ ਸੀ ਗਵਰਨਮੈਂਟ ਤੋਂ। ਇਹ ਚੀਜ਼ ਠੀਕ ਹੋਣੀ ਚਾਹੀਦੀ ਹੈ।
ਹੋਰ ਭਾਜੀ ਕੀ ਐਕਸਪੈਕਟ ਕਰਦੇ ਹੋ? ਹੁਣ LokSabha ਚੋਣਾਂ ਨੇ ਔਰ ਸੈਂਟਰ ਦੇ ਵਿੱਚ ਸਰਕਾਰ ਜਿਹੜੀ ਹੈ ਬਣੇਗੀ, ਪ੍ਰਧਾਨ ਮੰਤਰੀ ਬਣਨਗੇ, ਔਰ ਕੀ ਸੋਚ ਕੇ ਵੋਟ ਪਾਉਂਗੇ ਹੁਣ, ਕਿਹਨੂੰ ਵੋਟ ਪਾਉਂਗੇ ਔਰ ਇਹਦੇ ਪਿੱਛੇ ਕਾਰਨ ਕੀ ਰਹੂਗਾ? ਕੀ ਕਿਹੜੀਆਂ ਤਿੰਨ ਚੀਜ਼ਾਂ ਸੋਚ ਕੇ ਵੋਟ ਪਾਉਂਗੇ?
ਅ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜੋ ਵੀ ਕਰਪਸ਼ਨ, ਸਭ ਤੋਂ ਪਹਿਲਾਂ ਕਿ ਜੋ ਵੀ ਪੰਜ- ਅ, ਆਪਣਾ ਪੈਸਾ ਗਵਰਨਮੈਂਟ ਕੋਲ ਜਾ ਰਿਹਾ ਹੈ, ਉਹ ਉਹਦਾ ਕਿੰਨਾ ਪਰਸੈਂਟ ਆਪਾਂ ਨੂੰ ਵਾਪਸ ਮਿਲਦਾ। ਜੇ ਸੌ ਰੁਪਏ ਆਪਣਾ ਗਵਰਨਮੈਂਟ ਕੋਲ ਜਾ ਰਿਹਾ, ਕੀ ਹੁੰਦਾ ਪਚਾਨਵੇਂ ਰੁਪਏ ਵੀ ਆਪਾਂ ਨੂੰ ਵਾ- ਜੇ ਵਾ- ਆਪਾਂ ਨੂੰ ਵਾਪਸ ਮਿਲ ਰਿਹਾ, ਆਪਣੇ ਤੇ ਲੱਗ ਰਿਹਾ ਗਵਰਨਮੈਂਟ ਦਾ, ਤੇ ਆਪਣੇ ਲਈ ਬਹੁਤ ਹੀ ਵੱਡੀ ਗੱਲ ਹੈ।
ਅੱਜ ਦੇ ਟਾਈਮ 'ਚ ਕਿੰਨਾ ਲੱਗਦਾ ਕਿ ਕਿੰਨਾ ਕਿੰਨਾ ਬੈਕ ਆ ਰਿਹਾ, ਕਿੰਨਾ ਰਿਟਰਨ ਆ ਰਿਹਾ?
ਪੰਜਾਹ ਪਰਸੈਂਟ ਵੀ ਨਹੀਂ ਆ ਰਿਹਾ।
ਹੁਣ ਵੋਟ ਜਦੋਂ ਪਾਣ ਜਾਓਗੇ, ਖੁਸ਼ ਹੋ ਕੇ ਪਾਣ ਜਾਓਗੇ ਕਿ ਇਹ ਸੋਚ ਕੇ ਵੋ- ਪਾਣ ਜਾਓਗੇ ਕਿ ਆਪਾਂ ਬਸ ਆਪਸ਼ਨ ਨਹੀਂ ਹੈਗੇ ਹੋਰ, ਇਹ ਚਾਰ ਹੀ ਆਪਸ਼ਨ ਨੇ?
ਜਿਹੜੀ ਆਪਸ਼ਨ ਹੈ ਕਿ aam aadmi party ਨੂੰ ਦਿੱਤੇ ਸੀ, ਉਹ ਲਾਸਟ ਆਪਸ਼ਨ ਸੀ, ਹੁਣ ਕੋਈ ਆਪਸ਼ਨ ਨਹੀਂ ਹੈ।
ਹੁਣ ਫਿਰ ਕੀ ਕਰੋਗੇ?
ਵੋਟ ਤਾਂ ਜ਼ਰੂਰ ਦਿਆਂਗੇ, ਬਟ ਤਿੰਨਾਂ ਚੋਂ ਕੰਪੈਰੀਜ਼ਨ ਕਰਕੇ ਦੇਖਾਂਗੇ ਇੱਕ ਵਾਰ ਵੀ ਤਿੰਨਾਂ ਚੋਂ ਕਿਹੜਾ ਬੈਟਰ ਹੈ, ਉਸ ਹਿਸਾਬ ਨਾਲ ਵੋਟ ਦਿਆਂਗੇ।
ਪਾਰਟੀ ਦੇਖ ਕੇ ਵੋਟ ਪਾਉਂਗੇ ਕਿ ਕੈਂਡੀਡੇਟ ਦੇਖ ਕੇ?
ਅਮ ਜਿਹੜੀ ਐਮਪੀ ਦੀ ਸੀਟ ਹੈ, ਉਹ ਤਾਂ ਪਾਰਟੀ ਦੇਖ ਕੇ ਦਿਆਂਗੇ।
ਬਿਲਕੁਲ, ਤੇ ਹੋਰ ਵੀ ਜਾਣ ਲੈਂਦੇ ਆ।
ਭਾਜੀ, ਕਿੱਦਾਂ ਹੋ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਵਧੀਆ ਜੀ।
ਕਿੱਥੇ ਚੱਲੇ ਹੋ?
FatehgarhSahib.
ਫਤਿਹਗੜ੍ਹ ਸਾਹਿਬ। ਕਿੱਥੋਂ ਆਏ ਹੋ?
ਚੁੰਨੀ ਤੋਂ।
ਚੁੰਨੀ ਤੋਂ ਆਏ ਹੋ। ਅਹ ਕੀ ਕਰਨ ਚੱਲੇ ਹੋ FatehgarhSahib?
ਬਸ ਕੰਮ ਸੀ ਉੱਥੇ, ਫਰੈਂਡ ਨੂੰ ਮਿਲਣ ਚੱਲਿਆ ਸੀ।
ਉਹਦਾ ਕੰਮ ਕਾਰ ਕੀ ਕਰਦੇ ਹੋ?
ਖੇਤੀਬਾੜੀ ਦਾ ਵੀ ਹੈ ਮੇਰਾ, ਫਾਈਨਾਂਸ ਦਾ ਵੀ ਕੰਮ ਹੈ ਚੰਡੀਗੜ੍ਹ।
ਖੇਤੀਬਾੜੀ ਦਾ। ਕੀ ਸੋਚਦੇ ਹੋ ਕਿ ਖੇਤੀਬਾੜੀ ਨੂੰ ਲੈ ਕੇ ਕਿਹੜੀ ਪਾਰਟੀ ਭਲਾ ਕਰ ਸਕਦੀ ਹੈ, ਔਰ ਇਸ ਵਾਰੀ ਕੈਂਡੀਡੇਟ ਦੇਖ ਕੇ ਵੋਟ ਪਾਉਂਗੇ ਕਿ ਪਾਰਟੀ ਨੂੰ ਦੇਖ ਕੇ ਵੋਟ ਪਾਉਂਗੇ?
ਵੀਰੇ, ਕੈਂਡੀਡੇਟ ਦੇਖ ਕੇ ਪਾਵਾਂਗੇ ਜੀਪੀ ਸਾਹਿਬ ਨੂੰ, ਤੇ ਪਾਰਟੀ ਵੀ ਉਹਨਾਂ ਨੂੰ ਹੀ ਪਾਉਣੀ ਆ, ਆਪ ਨੂੰ, ਭਗਵੰਤ ਮਾਨ ਸਾਹਿਬ ਨੂੰ ਹੀ ਪਾਉਣੀ ਆ।
ਇੰਨੇ ਅਹ, ਕਿਹੜੇ ਕੰਮ ਤੁਸੀਂ ਗਿਣਦੇ ਹੋਗੇ ਭਗਵੰਤ ਮਾਨ ਸਾਹਿਬ ਨੇ ਕੀਤੇ, ਜਾਂ ਫਿਰ ਤੁਸੀਂ ਜਿਹੜਾ ਨਾਂ ਲੈ ਰਹੇ ਹੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਾ, ਉਸ ਤੋਂ ਕਿੰਨੀਆਂ ਆਸਾਂ ਨੇ ਔਰ ਕਿਹੜੇ ਕੰਮ ਉਹਨਾਂ ਵੱਲੋਂ ਕਹੇ ਗਏ ਕਿ ਉਹ ਕਰਾਉਣਗੇ?
ਉਹਨਾਂ ਤੋਂ ਬਹੁਤ ਉਮੀਦਾਂ ਨੇ। ਉਹ ਪਹਿਲਾਂ ਤੋਂ ਹੀ ਮਤਲਬ ਉਹਨਾਂ ਦੇ ਨਾਲ ਆ ਸੀ, ਜਦੋਂ congress ਪਾਰਟੀ 'ਚ ਸੀ ਉਦੋਂ ਵੀ ਉਹਨਾਂ ਨੇ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਕੰਮ ਸਭ ਦਾ ਕਰਦੇ ਨੇ। ਤੇ ਭਗਵੰਤ ਮਾਨ ਸਾਹਿਬ ਨੇ ਹਲੇ ਦੋ ਸਾਲ ਹੋਏ ਨੇ, ਉਹਨਾਂ ਨੂੰ ਥੋੜਾ ਟਾਈਮ ਦਿਓ ਨਾ। ਦੋ ਸਾਲ ਦੇ ਵਿੱਚ ਉਹਨਾਂ ਨੇ ਕਿੰਨਾ ਕੁਛ ਕੀਤਾ।
ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਸਮਰਥਕ ਲੱਗਦੇ ਹੋ ਪੱਕੇ।
ਹਾਂਜੀ ਵੀਰੇ, ਹਾਂਜੀ।
ਕਹਿੰਦੇ ਕਿ ਸੀਐਮ ਸਾਹਿਬ ਜਦੋਂ ਚੱਲਦੇ ਆ, ਕਹਿ ਰਹੇ ਕਿ ਇੱਕ ਗਾਣਾ ਚੱਲਦਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਦੀ, ਆਂਦਾ ਤੁਹਾਨੂੰ?
ਹਾਂਜੀ ਹਾਂ।
ਸੁਣਾ ਦਿਓ ਫਿਰ ਦੋ ਲਾਈਨਾਂ।
ਨਹੀਂ ਵੀਰੇ, ਮੈਨੂੰ ਗਾਣਾ ਨਹੀਂ ਆਉਂਦਾ, ਗਾ ਤਾਂ ਨਹੀਂ ਸਕਦਾ।
ਨਹੀਂ, ਉਦਾਂ ਸੁਣਾ ਦਿਓ ਦੋ ਲਾਈਨਾਂ।
ਨਹੀਂ, ਵੈਸੇ ਭਗਵੰਤ ਮਾਨ ਸਾਹਿਬ ਵੀ ਆਪਾਂ ਜੀਪੀ ਸਾਹਿਬ ਦੇ ਨਾਲ ਆ, ਭਗਵੰਤ ਮਾਨ ਸਾਹਿਬ ਦੇ ਨਾਲ, ਦੋਨਾਂ ਦੇ ਨਾਲ ਹੀ ਆ ਮੈਂ।
ਕੀ ਕਹਿਣਾ ਚਾਹੋਗੇ ਅਹ, ਪੰਜਾਬ ਦੇ ਮੁੱਖ ਮੰਤਰੀ ਬਾਰੇ? ਪਹਿਲੇ ਵੀ ਕਈ ਮੁੱਖ ਮੰਤਰੀ ਰਹੇ ਨੇ ਔਰ ਹੁਣ ਵੀ ਜਿਹੜੇ ਮੁੱਖ ਮੰਤਰੀ ਨੇ, ਕਿੱਦਾਂ ਅਲੱਗ ਨੇ ਔਰ ਕੀ ਖੂਬੀ ਆ ਉਹਨਾਂ 'ਚ?
ਇਹ ਐਕਚੁਅਲੀ ਉਹ ਇਮਾਨਦਾਰ ਨੇ ਤੇ ਕਰਪਸ਼ਨ ਟੋਟਲੀ ਖਤਮ ਕਰ ਰਹੇ ਨੇ ਉਹ, ਹਨਾ? ਤੇ ਬਹੁਤ ਜ਼ਿਆਦਾ ਫਰਕ ਹੈ ਦੋ ਸਾਲਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਪੰਜਾਬ ਦੇ ਵਿੱਚ, ਤੇ ਅੱਗੇ ਵੀ
ਤੁਹਾਡੇ FatehgarhSahib ਦੇ ਵਿੱਚ ਅ, ਜ- ਜਿੰਨੇ ਵੀ ਐਮਐਲਏ ਨੇ ਜਾਂ ਫਿਰ FatehgarhSahib ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀ ਕੁਝ ਕੰਮ ਕਰਾਏ ਗਏ ਨੇ?
ਨਹੀਂ, ਬਹੁਤ ਕੰਮ ਕੀਤੇ ਨੇ ਹੈਪੀ ਸਾਹਿਬ ਨੇ, ਸਾਡੇ ਐਮਐਲਏ ਸਾਹਿਬ ਨੇ, ਰੁਪਿੰਦਰ ਹੈਪੀ, ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤੇ ਨੇ ਹੁਣ ਤੱਕ ਜਿੰਨੇ ਵੀ ਕੀਤੇ ਨੇ।
congress ਦੇ ਐਮਪੀ ਨੇ ਜਿਹੜੇ amarsingh, ਉਹਨਾਂ ਨੂੰ ਮਿਲੇ ਹੋ ਔਰ ਜਾਂ ਉਹਨਾਂ ਦੇ ਕਿਤੇ ਕੰਮ ਯਾਦ ਨੇ ਤੁਹਾਨੂੰ, ਕਿੰਨੇ ਕੰਮ ਕਰਾਇਆ?
ਨਹੀਂ, ਐਕਚੁਅਲੀ ਉਹਨਾਂ ਨੂੰ ਮੈਂ ਨਹੀਂ ਜਾਣਦਾ। ਇੱਕ ਵਾਰ ਉਹਨੂੰ ਜ- ਵੋਟਾਂ ਦੇ ਵਿੱਚ ਹੀ ਸੁਣਿਆ ਸੀ ਨਾਮ ਉਹਨਾਂ ਦਾ, ਬਾਕੀ ਮੈਂ ਨਹੀਂ ਜਾਣਦਾ, ਕਦੇ ਨਹੀਂ ਉਹਨਾਂ ਨੂੰ ਮਿਲਿਆ, ਕਦੇ ਨਹੀਂ ਵੇਖਿਆ।
ਹਾਂ ਭਾਜੀ, ਤੁਸੀਂ ਕਿੱਥੋਂ, ਕਿਹੜੀ ਜਗ੍ਹਾ ਤੋਂ?
ਬਠਿੰਡਾ।
ਹੈ?
ਬਠਿੰਡਾ।
ਬਠਿੰਡੇ ਤੋਂ। ਕੀ ਕਰਨ ਜਾ ਰਹੇ ਹੋ?
ਵਾਪਸ ਆਉਂਦੇ, ਬਠਿੰਡੇ ਰਿਸ਼ਤੇਦਾਰੀ ਚ ਆਏ ਹੋਏ ਸੀ ਉਰੇ।
ਰਿਸ਼ਤੇਦਾਰੀ 'ਚ ਆਏ ਹੋ। ਸੇਵਾ ਸੁਵਾ ਹੋਈ ਪੂਰੀ ਰਿਸ਼ਤੇਦਾਰੀ 'ਚ ਕਿ ਨਹੀਂ?
ਵਾਧੂ ਹੋਈ ਹੈ।
ਸਮੋਸੇ ਸਮੋਸੇ ਖਵਾਏ ਕਿ ਨਹੀਂ?
ਸਾਰਾ ਕੁਝ, ਸਭ ਕੁਝ ਖਵਾਇਆ।
ਹੁਣ ਵੋਟਾਂ ਆ ਰਹੀਆਂ, ਹੁਣ ਕੀ ਸੋਚ ਰਹੇ ਹੋ? ਆਖਰ ਸਾਰੇ ਸਿਆਸਤਦਾਨ ਆਣਗੇ ਤੁਹਾਡੇ ਕੋਲ, ਕਹਿਣਗੇ ਵੋਟਾਂ ਦੇ ਦਿਓ, ਇਹ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ। ਕੀ ਸੋਚ ਰਹੇ ਹੋ?
ਇਹ ਇਹਨਾਂ ਦਾ ਕਹਿਣਾ ਹੀ ਹੁੰਦਾ, ਕਰਦਾ ਕੌਣ ਆ ਕੁਝ? ਮੈਂ ਤਾਂ ਦੇਖਿਆ ਨਹੀਂ ਅਜੇ ਤੱਕ ਕਿਸੇ ਦਾ ਕਰਿਆ। ਅਕਾਲੀ ਦਲ ਦੀ ਵੀ ਸਪੋਰਟ ਕਰਕੇ ਦੇਖੀ ਹੈ, congress ਦੀ ਵੀ ਦੇਖੀ ਹੈ, ਇਹਨਾਂ ਨੂੰ ਵੀ ਦੇਖ ਲਿਆ। ਇਹ ਸਾਰੇ ਇਹੋ ਜਿਹੇ ਆ, ਜਿਹਦਾ ਮਰਜ਼ੀ ਨਾਲ ਮੱਥਾ ਲਾ ਲਓ। ਜਿਹਦੇ ਕੋਲ ਕੁਰਸੀ ਹੈ, ਕੁਰਸੀ ਚੀਜ਼ ਹੀ ਇਹੋ ਜਿਹੀ ਹੈ।
ਉਹ ਗੇੜੇ ਖਵਾਉਣ ਲੱਗ ਹੀ ਜਾਂਦਾ ਬੰਦੇ ਨੂੰ, ਉਹ ਪਾਵਰ ਹੀ ਇਹੋ ਜਿਹੀ ਹੈ। ਹੁਣ ਆਹ ਮਨਪ੍ਰੀਤ ਬਾਦਲ ਦੀ ਸੀ ਨਹੀਂ ਸਪੋਰਟ ਕੀਤੀ ਸੀ, ਜੇ ਜਿੰਨਾ ਚਿਰ ਤਾਂ ਐਮਪੀ ਬਣਿਆ ਨਹੀਂ ਸੀਗਾ ਉਹਨਾਂ ਚਿਰ ਤਾਂ ਸਾਡੇ ਕੋਲ ਵਧੀਆ, ਆਓ ਮੁੰਡਿਓ, ਆ ਕਾਕਾ ਜੀ, ਆ ਜੀ, ਬਹਿ ਜਾਓ ਬਹਿ ਜਾਓ ਬਹਿ ਜਾਓ ਕਾਕਾ ਜੀ। ਜਿੱਦੇ ਬਣ ਗਿਆ ਇਹਨੇ ਸਾਡੀ ਅੱਖ 'ਚ ਅੱਖ ਨਹੀਂ ਪਾਈ, ਸਿੱਧੇ ਟੱਪ ਗਿਆ। ਮੈਂ ਕਿਹਾ ਦੇਖ ਆਏ ਮੈਂ ਪਾਵਰ, ਸਿੱਧੇ ਹੀ ਟੱਪ ਗਿਆ। ਕਿਉਂ? ਇਹਦੇ ਨਾਲ ਗਨਮੈਨ ਸੀਗੇ ਚੰਗੇ, ਬਾਉਂਸਰ ਰੱਖੇ ਹੋਏ ਸੀ ਇਹਦੇ ਕੋਲ, ਜਾ ਕੇ ਬੈਠਾ ਫੋਰਚੂਨਰ ਮਾਰੀ ਸੈਲਫ ਤੁਰ ਗਿਆ।
ਫਿਰ ਸੋਚਿਆ ਕਿ ਅ, ਦਿਮਾਗ ਦੇ ਵਿੱਚ ਕੀ ਗੱਲ ਆਈ ਸੀ ਜਦੋਂ ਲੰਘ ਗਏ?
ਉਹ ਮਗਰ ਲੱਗਣਾ ਪੈਂਦਾ, ਹੁਣ ਕੀ ਕਰੀਏ, ਹੁਣ ਮੈਂ ਇਕੱਲਾ ਤਾਂ ਜਿੱਤਿਆ ਨਹੀਂ ਸਕਦਾ ਕਿਸੇ ਨੂੰ, ਜਦੋਂ ਅਗਲਾ ਦੂਜਾ ਉਧਰ ਪਾਉਣਾ ਕਹਿੰਦਾ ਆਪਾਂ ਮਗਰ ਲੱਗ।
ਨਹੀਂ, ਜਦੋਂ ਜਿੱਤ ਕੇ ਲੰਘ ਗਏ ਸੀ ਫਿਰ ਦਿਮਾਗ ਦੇ ਵਿੱਚ ਖਿਆਲ ਕੀ ਆਇਆ ਸੀ?
ਬਸ ਇਹਨਾਂ ਨੇ ਤਾਂ ਕੀ ਖਿਆਲ ਆਉਣਾ, ਸਾਡੇ ਵੀ ਆਇਆ ਮਹਾ ਪਾਵਰ ਆ ਬਈ, ਨਹੀਂ ਚੱਕਦਾ ਅਗਲਾ, ਚੁੱਪ ਕਰਕੇ ਲੰਘ ਗਿਆ ਸੀ। ਇਹੋ ਜਿਹਾ ਹੈ।
ਸਿਆਸਤ ਬਾਰੇ ਕੀ ਸੋਚਦੇ ਹੋ, ਕੀ ਕੁਝ ਕਹਿਣਾ ਚਾਹੁੰਦੇ ਹੋ, ਕੋਈ ਖਿਆਲ ਹੈ? ਕਿਉਂਕਿ ਤੁਸੀਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਸਪੋਰਟ ਕਰ ਲਿਆ, congress ਨੂੰ ਵੀ ਕਰ ਲਿਆ।
ਸਾਰਿਆਂ ਦੀ ਕਰੀ ਹੋਈ ਸਪੋਰਟ ਤਾਂ, ਸਾਰੇ ਪਿੱਛੇ ਲੱਗੇ ਹੋਏ।
ਸਿਆਸਤ ਬਾਰੇ ਇੱਕ ਸ਼ਬਦ ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਚੀਜ਼ ਹੈ ਸਿਆਸਤ?
ਇਹ ਤੁਹਾਨੂੰ ਪਤਾ ਹੀ ਹੈ, ਇਹਦਾ ਆਪਦੇ ਸਕੇ ਮਾਪੇ ਨੂੰ ਨਹੀਂ ਛੱਡਦੀ ਸਿਆਸਤ, ਤਾਂ ਇਹੀ ਜੀ ਹੈ।
ਤੇ ਹੋਰ ਵੀ ਗੱਲ ਕਰ ਲੈਂਦੇ ਆ। ਭਾਈ, ਤੁਸੀਂ ਕਿੱਥੇ ਚੱਲੇ ਹੋ?
ਜੀ FatehgarhSahib ਚੱਲੇ।
ਬੜੀ ਸੋਹਣੀ ਪੱਗ ਬੰਨੀ ਹੋਈ ਹੈ ਅੱਜ, ਲੱਗਦਾ ਕਿਤੇ ਕੋਈ ਖਾਸ ਬੰਦੇ ਨੂੰ ਹੀ ਮਿਲਣ ਚੱਲੇ ਹੋ।
ਹਾਂ, ਮਤਲਬ ਖਾਸ ਬੰਦੇ ਮਿਲ ਚੱਲੇ ਆ ਜੀ, ਖਾਸ ਬੰਦੇ ਮਿਲ ਚੱਲੇ ਆ, FatehgarhSahib ਚੱਲੇ ਆ।
ਹੈ? ਖਾਸ ਬੰਦੇ ਨੂੰ ਹੀ ਮਿਲਣ ਚੱਲੇ ਹੋ।
ਹਾਂ ਜੀ, ਹਾਂ ਜੀ।
ਹੋਰ ਘਰ-ਬਾਰ ਕਿੱਦਾਂ, ਕੰਮ ਕਾਰ ਕਿੱਦਾਂ ਚੱਲ ਰਿਹਾ?
ਕਿਰਪਾ ਪਰਮਾਤਮਾ ਦੀ, ਵਧੀਆ ਠੀਕ ਠਾਕ ਜੀ। ਖੇਤੀਬਾੜੀ ਕਰਦੇ ਆ ਜੀ।
ਖੇਤੀਬਾੜੀ ਕਰਦੇ ਹੋ?
ਹਾਂਜੀ।
ਸੰਡੇ ਮਨਾ ਰਹੇ ਹੋ ਫਿਰ ਅੱਜ?
ਹਾਂਜੀ, ਸੰਡੇ ਮਨਾ ਰਹੇ ਹਾਂ।
ਤੇ ਹੁਣ ਅੱਗੇ ਅ, ਜਿੱਥੇ ਮਿਲਣ ਜਾ ਰਹੇ ਹੋ, ਸਰਹੰਦੀ ਜਾ ਰਹੇ ਹੋ ਕਿ ਹੋਰ ਅੱਗੇ ਜਾਣਾ ਕਿਤੇ?
ਨਾ, ਸਰਹੰਦੇ ਜਾਣਾ ਜੀ।
ਸਰਦਾਰ ਸਾਹਿਬ, ਲੰਬੇ ਸਮੇਂ ਤੱਕ ਸ਼੍ਰੋਮਣੀ ਅਕਾਲੀ ਦਲ ਰਹੀ, congress ਦੀ ਸਰਕਾਰ ਰਹੀ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਗੱਠਜੋੜ ਦੀ, ਹੁਣ aam aadmi party ਦੀ ਸਰਕਾਰ ਹੈ। ਇਹ ਚਾਰਾਂ ਸਰਕਾਰਾਂ ਦਾ ਨਿਚੋੜ ਕੀ ਮੰਨਦੇ ਹੋ ਕਿ ਆਖਰ ਕਿੰਨੇ punjab ਦਾ ਭਲਾ ਕੀਤਾ ਹੈ ਤੇ ਕੌਣ ਕਰ ਸਕਦਾ ਹੈ ਤੇ ਕਿੰਨਾ ਕੁ ਭਲਾ ਹੋਇਆ ਤੇ ਕਿੰਨਾ ਕੁ ਭਲਾ ਹੋਣਾ ਸੀ ਜਿਹੜਾ ਹੋਇਆ ਨਹੀਂ, ਸਿਰਫ ਵਾਅਦਿਆਂ ਦੇ ਵਿੱਚ ਹੀ ਰਹਿ ਗਿਆ?
ਭਲਾ ਤਾਂ ਜੀਪੀ ਸਾਹਿਬ ਕਰਨਗੇ ਐਮਪੀ ਬਣ ਕੇ, ਭਲਾ ਜੀਪੀ ਸਾਹਿਬ ਕਰਨਗੇ ਐਮਪੀ ਬਣ ਕੇ ਹੁਣ।
ਤੁਸੀਂ ਆ ਦੋਨੋਂ ਇਕੱਠੇ ਤਾਂ ਨਹੀਂ, ਆਮ ਆਦਮੀ ਪਾਰਟੀ ਦੇ ਇਕੱਠੇ ਤਾਂ ਨਹੀਂ ਘੁੰਮ ਰਹੇ?
ਨਾ ਨਾ, ਇਕੱਠੇ ਹੀ ਹੈਗੇ।
ਕਾਂ- congress ਦੇ ਐਮਪੀ ਨੇ, ਉਹਨਾਂ ਨੂੰ ਵੀ ਲੋਕਾਂ ਨੇ ਵਿਸ਼ਵਾਸ ਅ, ਕੀਤਾ, ਵੋਟਾਂ ਦਿੱਤੀਆਂ, ਤਾਂ ਕਰਕੇ ਐਮਪੀ ਬਣੇ। ਉਨ- ਉਹਨਾਂ ਦਾ ਕੋਈ ਕੰਮ ਨਹੀਂ ਗਿਣਦੇ ਤੁਸੀਂ?
ਉਹਨਾਂ ਦਾ ਆਏ ਨਹੀਂ ਸਾਡੇ ਤਾਂ ਹਲਕੇ ਚ ਆਏ ਨਹੀਂ।
ਤੁਸੀਂ ਵੀ ਨਹੀਂ ਮਿਲਣ ਦੀ ਕੋਸ਼ਿਸ਼ ਕੀਤੀ?
ਨਾ ਆਏ ਨਹੀਂ, ਮੈਂ ਕਿਹਾ ਨਾ ਮਿਲਿਆ ਸੀ ਉਹਨਾਂ ਨੂੰ।
ਅੱਛਾ, ਤੇ ਹੋਰ ਕੀ ਸੋਚਦੇ ਹੋ ਸਿਆਸਤ ਬਾਰੇ, ਕੀ ਖਿਆਲ ਹੈ ਤੁਹਾਡਾ, ਕਿੱਦਾਂ ਦੀ ਹੈਗੀ ਹੈ ਸਿਆਸਤ, ਰਾਜਨੀਤੀ ਕਿੱਦਾਂ ਦੀ ਹੈਗੀ ਹੈ?
ਰਾਜਨੀਤੀ ਤਾਂ ਬਹੁਤ ਕੁੱਤੀ ਰਾਜਨੀਤੀ ਆ।
ਸਾਰੇ ਆਣਗੇ ਅ, ਵੋਟਾਂ ਲੈਣ ਤੁਹਾਡੇ ਕੋਲ, ਹੋਰ ਵੀ ਪਾਰਟੀਆਂ ਆਣਗੀਆਂ, ਵਾਅਦੇ ਵੀ ਵੱਡੇ ਵੱਡੇ ਕਰ ਦੇਣਗੀਆਂ। ਹੁਣ ਵੋਟ ਕਿਹਨੂੰ ਪਾਉਂਗੇ ਤੇ ਕੀ ਸੋਚ ਕੇ ਪਾਉਂਗੇ?
ਵੋਟ ਤਾਂ ਬੰਦਾ ਦੇਖ ਕੇ ਪਾਊਗੇ ਜੀ, ਵੋਟ ਵੋਟ ਤਾਂ ਬੰਦਾ ਦੇਖ ਕੇ ਪਾਊਗੇ। ਬੰਦਾ ਜੀਪੀ ਵਧੀਆ, ਉਹਨੂੰ ਵੋਟ ਸਪੋਰਟ ਕਰੂੰਗੇ ਪੂਰੀ।
ਮਿਲੇ ਹੋ ਕਦੇ?
ਮਿਲੇ ਆ ਜੀ, ਵਧੀਆ ਬੰਦੇ ਆ ਉਹ।
ਸਰਦਾਰ ਸਾਹਿਬ ਚੜੇ ਨੇ ਇੱਧਰੋਂ, ਸਰਦਾਰ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਉਹ ਜਾਣ ਦੋ ਮਹਾਰਾਜ, ਇਸ ਤਾਂ ਗਰਮੀ ਹੈ ਬਾਈ।
ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ ਗਰਮੀਆਂ ਦੇ ਵਿੱਚ?
ਉਹ ਕੁਛ ਬਾਈ ਪੁੱਛਣ ਸਾਰੇ ਸਮੱਸਿਆ ਸਾਰੀਆਂ ਬੁੜਿਆਂ ਨੂੰ, ਬਜ਼ੁਰਗਾਂ ਨੂੰ ਸਾਰੀਆਂ ਸਮੱਸਿਆ ਹੁੰਦੀਆਂ ਨੇ। ਕੋਈ ਇਹੀ ਗੱਲ ਹੈ ਹੀ ਨਹੀਂ ਵੀ ਨਹੀਂ ਹੈਗੀ ਕੋਈ ਸਮੱਸਿਆ।
ਹੁਣ ਕਿੱਥੇ ਚੱਲੇ ਹੋ ਇਹ ਤਾਂ ਦੱਸ ਦਿਓ।
ਹਾਂ, ਮੈਂ ਤਾਂ ਦਰਸ਼ਨ ਕਰਨੇ ਖੰਨੇ ਚੱਲੇ ਸ਼ਹਿਰ ਦੇ ਘਰ ਨੂੰ।
ਚੋਣ ਸਵਾਰੀ ਕਰ ਰਿਹਾ ਔਰ ਹਲਕਾ ਸ੍ਰੀ FatehgarhSahib ਦੇ ਵਿੱਚ ਅ, ਅਸੀਂ ਸਿਰਫ ਪਹੁੰਚਣ ਵਾਲੇ ਹਾਂ ਔਰ ਇਹ FatehgarhSahib ਦੇ ਰੂਟ ਦੇ ਉੱਤੇ ਹੀ ਚੋਣ ਸਵਾਰੀ ਕੀਤੀ ਔਰ ਆਖਰ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕੀ ਕੀ ਸਮੱਸਿਆਵਾਂ ਨੇ ਔਰ ਕਿਸ ਨੂੰ ਵੋਟ ਪਾਣਗੇ, ਕੈਂਡੀਡੇਟ ਦੇਖ ਕੇ ਵੋਟ ਪਾਣਗੇ, ਪਾਰਟੀ ਦੇਖ ਕੇ ਵੋਟ ਪਾਣਗੇ ਔਰ ਕਿੰਨਾ ਵਿਕਾਸ LokSabha ਹਲਕਾ ਸ਼੍ਰੀ FatehgarhSahib ਦਾ ਹੋਇਆ ਤੇ ਕੀ ਆਸਾਂ ਨੇ ਆਉਣ ਵਾਲੇ ਲੀਡਰਾਂ ਤੋਂ। ਤਮਾਮ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ।